ਜ਼ਿਆਦਾ ਹੋਣ ਕਰਕੇ ਬੱਚਿਆਂ ਦੇ ਜਿਹੜੇ ਸਕੂਲ ਵਾਲੇ ਹਾਦਸੇ ਵਾਪਰਨ ਲੱਗ ਪਏ। ਇਹ ਜਿਹੜੇ ਜਿਵੇਂ ਤੁਸੀਂ ਛੋਟੇ ਬੱਚੇ ਹੋ, ਛੋਟੇ ਬੱਚੇ ਜਦੋਂ ਵਹੀਕਲ ਚਲਾਉਂਦੇ ਨੇ, ਉਹਨਾਂ ਵਿੱਚ ਇੰਨੀ ਜ਼ਿਆਦਾ ਸਹਿਣ ਸ਼ਕਤੀ ਨਹੀਂ ਆਉਂਦੀ। ਜਦੋਂ ਕੋਈ ਅੱਗੇ ਯਕਦਮ ਕੋਈ ਚੀਜ਼ ਆ ਜਾਏ, ਮੋਟਰਸਾਈਕਲ ਆ ਜਾਏ, ਟਰੈਕਟਰ ਆ ਜਾਏ, ਕਾਰ ਆ ਜਾਏ, ਬੱਚੇ ਦਾ ਦਿਲ ਘੱਟ ਘੱਟ ਹੁੰਦਾ, ਬੱਚਾ ਉਸ ਤੋਂ ਘਬਰਾ ਕੇ ਜਾਂ
ਇੱਕ ਇੱਕ ਲਾਈਨ ਬਣਾ ਕੇ। ਹਾਂ, ਪਹਿਲਾਂ ਬੇਟੇ ਤੁਸੀਂ ਚੱਲੋ।
ਹਾਲੀ ਸਕੂਲਾਂ ਦੇ ਬੱਚਿਆਂ ਦੇ ਸਾਂਭ ਸੰਭਾਲ ਲਈ ਹੀ ਸਰਕਾਰ ਨੇ ਐਡਾ ਵੱਡਾ ਕਦਮ ਚੁੱਕਿਆ। ਜਿਹੜਾ ਬੱਚਾ 18 ਸਾਲ ਤੋਂ ਘੱਟ ਉਮਰ ਦਾ ਵਹੀਕਲ ਚਲਾਏਗਾ, ਕੋਈ ਵੀ ਵਹੀਕਲ ਚਲਾਏਗਾ, ਮੋਟਰਸਾਈਕਲ, ਸਕੂਟਰ, ਗੱਡੀ, ਕੁਛ ਵੀ, ਉਹਦੇ 'ਚ 25,000 ਰੁਪਈਆ ਜੁਰਮਾਨਾ ਤੇ ਉਹਦੇ ਫਾਦਰ ਨੂੰ 3 ਸਾਲ ਦੀ ਸਜ਼ਾ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬॉयਜ਼ ਸਕੂਲ ਸਨੌਰ ਦੇ ਪ੍ਰਿੰਸੀਪਲ ਹਾਂ ਤੇ ਸਾਡੇ ਕੋਲ ਅੱਜ ਆਏ ਨੇ ਤਰਸੇਮ ਕੁਮਾਰ ਜੀ, ਜੋ ਕਿ ਦੇਵੀਗੜ੍ਹ ਦੇ ਉਹਦੇ ਇੰਚਾਰਜ ਨੇ ਟ੍ਰੈਫਿਕ ਉਹਦੇ, ਤੇ ਇਹਨਾਂ ਨੇ ਸਾਡੇ ਅੱਜ ਮੁੰਡਿਆਂ ਨੂੰ ਬਹੁਤ ਹੀ ਵਧੀਆ ਇੱਕ ਮੈਸੇਜ ਦਿੱਤਾ ਕਿ ਜੋ 18 ਸਾਲ ਤੋਂ ਘੱਟ ਨੇ ਬੱਚੇ, ਉਹ ਜੋ ਹੈ ਆਪਣਾ ਵਹੀਕਲ ਨਾ ਚਲਾਉਣ, ਟੂ ਵੀਲਰ, ਅਤੇ ਜੇ ਕਿਸੇ ਕੋਲ ਲਾਇਸੈਂਸ ਨਹੀਂ ਹੈ ਤਾਂ ਉਹ ਆਪਣਾ 18 ਸਾਲ ਤੋਂ ਜੋ ਬੱਚੇ ਨੇ ਉਹ ਆਪਣਾ ਲਾਇਸੈਂਸ ਵੀ ਬਣਵਾਉਣ। ਅਸੀਂ ਦੇਖਦੇ ਹਾਂ ਕਿ ਸਾਡੇ ਕੋਲ ਜਿਹੜੇ ਮੁੰਡੇ ਆਉਂਦੇ ਨੇ ਬਹੁਤ ਜ਼ਿਆਦਾ, ਜਿਨ੍ਹਾਂ ਕੋਲ ਕੀ ਹੈ ਲਾਇਸੈਂਸ ਵੀ ਨਹੀਂ ਹੁੰਦਾ। ਅਸੀਂ ਉਹਨਾਂ ਨੂੰ ਵੀ ਬਾਰ-ਬਾਰ, ਅਸੀਂ ਸਵੇਰੇ ਵੀ ਅਸੀਂ ਅਸੈਂਬਲੀ 'ਚ ਵੀ ਉਹਨਾਂ ਨੂੰ ਮਤਲਬ ਕਹੀਦਾ ਹੈ ਕਿ ਤੁਸੀਂ ਆਪਣਾ ਜੋ ਹੈ ਵਹੀਕਲ ਨਾ ਲੈ ਕੇ ਆਓ। ਕੱਲ੍ਹ ਦੇ ਆਉਣ 'ਤੇ ਇਹਨਾਂ ਨੇ ਅੱਜ ਬਹੁਤ ਵਧੀਆ ਸਾਡੇ ਬੱਚਿਆਂ ਨੂੰ ਬਹੁਤ ਵਧੀਆ ਮੈਸੇਜ ਦਿੱਤਾ ਹੈ। ਅਸੀਂ ਇਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ।
ਇੱਕ ਮੈਮ, ਜੇ ਗੱਲ ਕੀਤੀ ਜਾਵੇ, ਜਿਵੇਂ ਤੁਸੀਂ ਸਟੂਡੈਂਟ ਦੀ ਗੱਲ ਕੀਤੀ ਹੈ ਵੀ ਵਾਹੀਕਲ ਲੈ ਕੇ ਆਉਂਦੇ, ਕੀ ਕਦੀ ਤੁਸੀਂ ਇਹਨਾਂ ਦੇ ਪੇਰੈਂਟਸ ਨੂੰ ਵੀ ਕਿਹਾ, ਕੋਈ ਮੀਟਿੰਗ ਕੀਤੀ ਗਈ ਹੈ?
ਜੀ, ਜੀ। ਬਿਲਕੁਲ, ਹਾਂਜੀ, ਅਸੀਂ ਇਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਵੀ ਕਿਹਾ ਔਰ ਹੁਣ ਅਸੀਂ ਅੱਗੇ ਹੋਰ ਵੀ ਕਾਰਵਾਈ ਕਰ ਰਹੇ ਹਾਂ, ਕਿਉਂਕਿ ਹੁਣ 1 ਅਗਸਤ ਤੋਂ ਜੋ ਨਿਯਮ ਲਾਗੂ ਹੋਏ ਨੇ ਸਰਕਾਰ ਵੱਲੋਂ, ਉਹ ਬਹੁਤ ਵਧੀਆ ਨੇ ਤੇ ਅਸੀਂ ਇਸ ਅੱਗੇ ਵੀ ਅਸੀਂ ਕਾਰਵਾਈ ਹੁਣ ਕਰ ਰਹੇ ਹਾਂ।
ਇੱਕ ਲਾਸਟ ਕੁਐਸਚਨ ਹੈ ਮੈਮ, ਜਿਵੇਂ ਕਿ ਗੱਲ ਕੀਤੀ ਹੈ, ਜਿਵੇਂ ਤੁਸੀਂ ਪੇਰੈਂਟਸ ਨਾਲ ਵੀ ਗੱਲ ਕੀਤੀ ਹੈ, ਕਈ ਬੱਚੇ ਬਹੁਤ ਦੂਰ ਤੋਂ ਆਉਂਦੇ ਹੈ, ਕੀ ਉਹਨਾਂ ਲਈ ਸਕੂਲ ਵਿੱਚ ਟਰਾਂਸਪੋਰਟ ਦੀ ਕੋਈ ਫੈਸਿਲਿਟੀ ਅਵੇਲੇਬਲ ਕੀਤੀ ਜਾਏਗੀ ਆਉਣ ਵਾਲੇ ਟਾਈਮ 'ਚ? ਜੀ ਮੈਮ।
ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਦੋਂ ਵੀ ਪੇਰੈਂਟਸ ਮੀਟ ਹੁੰਦੀ ਹੈ, ਅਸੀਂ ਪੇਰੈਂਟਸ ਨੂੰ ਮਿਲ ਕੇ ਉਹਨਾਂ ਦੇ ਬੱਚਿਆਂ ਦੇ, ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਕੋਈ ਪ੍ਰਾਈਵੇਟ ਜੋ ਹੈ ਟਰਾਂਸਪੋਰਟ ਦਾ ਉਹ ਕਰਨ, ਕੋਈ ਪ੍ਰਬੰਧ ਕਰਨ, ਤਾਂ ਜੋ ਉਹ ਬੱਚਿਆਂ ਨੂੰ ਮਤਲਬ ਲੈ ਕੇ ਆ ਸਕੇ ਅਤੇ ਉਸ ਨਾਲ ਬੱਚੇ ਜਿਹੜਾ ਹੈ ਆਪਣੇ ਵਾਹੀਕਲ 'ਤੇ ਆਉਣਾ ਬੰਦ ਕਰਨ ਅਤੇ ਸਾਨੂੰ ਵੀ ਇਸ ਚੀਜ਼ ਨਾਲ ਜਿਹੜੀ ਹੈ ਸਕੂਲ ਦੀ ਸੇਫਟੀ ਵੀ ਹੈ, ਬੱਚਿਆਂ ਦੀ ਵੀ ਸੇਫਟੀ ਹੈ ਔਰ ਸਾਨੂੰ ਵੀ ਮਤਲਬ ਵਧੀਆ ਲੱਗੇਗਾ ਕਿ ਸਾਡੇ ਬੱਚੇ ਜਿਹੜੇ ਨੇ ਉਹ ਇੱਕ ਪ੍ਰਾਈਵੇਟ ਟਰਾਂਸਪੋਰਟ 'ਚ ਆਉਣ। Thank you.
Tarsem Kumar, ASI Tarsem.
ਅੱਜ ਸਰ ਸਨੌਰ ਸਕੂਲ ਵਿੱਚ ਪਹੁੰਚੇ ਹੋ, ਕੀ ਮੈਸੇਜ ਹੈ?
ਸਨੌਰ ਸਕੂਲ ਅਸੀਂ ਪਹੁੰਚੇ ਹਾਂ, ਸੀਨੀਅਰ ਸੈਕੰਡਰੀ ਸਮਾਰਟ ਸਕੂਲ ਮੁੰਡਿਆਂ ਦਾ। ਇੱਥੇ ਅਸੀਂ ਇਹਨਾਂ ਦੇ ਅੱਜ ਸਾਨੂੰ ਮੈਸੇਜ ਆਇਆ ਸੀ ਵੀਰ ਜੀ ਦਾ, ਪ੍ਰਿੰਸੀਪਲ ਸਾਹਿਬ ਦਾ ਵੀ ਫੋਨ ਆਇਆ ਸੀ ਕਿ ਸਾਡੇ ਬੱਚਿਆਂ ਨੂੰ ਵੀ ਗਾਈਡ ਕਰੋ। ਸਾਡੇ ਮਾਣਯੋਗ ਐਸਐਸਪੀ ਪਟਿਆਲਾ ਸ੍ਰੀ ਵਰੁਣ ਸ਼ਰਮਾ ਜੀ, ਤੇ ਡੀਐਸਪੀ ਟ੍ਰੈਫਿਕ ਕਰਨੈਲ ਸਿੰਘ ਜੀ, ਉਹਨਾਂ ਦੀਆਂ ਹਦਾਇਤਾਂ ਮੁਤਾਬਕ ਅਸੀਂ ਅੱਜ ਬੱਚਿਆਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਦੱਸਿਆ, ਜਿਹਦੇ 'ਚ ਅਸੀਂ ਦੱਸਿਆ ਵੀ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਵੀ ਕਿ 18 ਸਾਲ ਤੋਂ ਘੱਟ ਬੱਚਾ ਕੋਈ ਵੀ ਆਪਣਾ ਵਹੀਕਲ ਨਹੀਂ ਚਲਾਏਗਾ, ਕਿਉਂਕਿ ਜ਼ਿਆਦਾ ਐਕਸੀਡੈਂਟ ਹੋਣ ਕਰਕੇ ਸਕੂਲ ਵਾਲੇ ਬੱਚਿਆਂ ਦੇ ਕਰਕੇ ਇਹ ਸਖਤ ਇਹਨਾਂ ਨੂੰ ਤਾੜਨਾ ਕੀਤੀ ਹੈ ਕਿ ਜੇ ਕੋਈ ਵੀ ਬੱਚਾ 18 ਸਾਲ ਤੋਂ ਘੱਟ ਉਮਰ ਦਾ ਆਪਣਾ ਵਹੀਕਲ ਚਲਾਏਗਾ, ਉਹਦੇ 'ਚ ਸਰਕਾਰ ਵੱਲੋਂ 3 ਸਾਲ ਦੀ ਸਜ਼ਾ ਅਤੇ 25,000 ਰੁਪਏ ਜੁਰਮਾਨਾ ਭਰਨਾ ਪਏਗਾ।
ਤਰਸੇਮ ਜੀ, ਗੱਲ ਕਰੀਏ ਸਕੂਲ ਨੂੰ ਲੈ ਕੇ ਜਾਂ ਰੋਡਸ ਰੂਲ ਨੂੰ ਲੈ ਕੇ, ਤਾਂ ਮੈਕਸਿਮਮ ਦੇਖਿਆ ਜਾਂਦਾ ਹੈ ਐਕਸੀਡੈਂਟ ਦਾ ਜਿਹੜਾ ਰੀਜ਼ਨ ਹੀ ਟੀਨੇਜ ਦੀ ਉਮਰ ਦੇ ਬੱਚੇ ਬਣਦੇ ਨੇ। ਠੀਕ ਹੈ ਜੀ, ਕਾਨੂੰਨ ਵੀ ਲਾਗੂ ਹੋ ਚੁੱਕਿਆ ਹੈ, ਪਰੰਤੂ ਇਸ ਤੇ ਜਿਹੜਾ ਕਿ ਸਟਿਕ ਨਾਲ ਜਿਹੜਾ ਕਿ ਐਕਸ਼ਨ ਕਦੋਂ ਤੱਕ ਲਿੱਤਾ ਜਾਏਗਾ? ਕਿਉਂਕਿ ਦੇਖਿਆ ਜਾ ਰਿਹਾ ਸਕੂਲ ਵਿੱਚ ਵੀ ਜਿਹੜੀ ਟਰਾਂਸਪੋਰਟ ਨੂੰ ਲੈ ਕੇ ਕਾਫੀ ਦਿੱਕਤ ਆਉਂਦੀ ਹੈ, ਤੇ ਜੇ ਟੀਚਰਾਂ ਵੱਲੋਂ ਇਹਨਾਂ ਨੂੰ ਗਾਈਡ ਕੀਤਾ ਜਾਂਦਾ ਬੱਚਿਆਂ ਨੂੰ, ਉੱਥੇ ਹੀ ਪੇਰੈਂਟਸ ਨਾਲ ਹੀ ਕਹਿ ਦਿੱਤਾ ਜਾਂਦਾ ਵੀ ਸਾਡੇ ਬੱਚੇ ਦੂਰੋਂ ਆਉਂਦੇ ਹੈ, ਜਿਸ ਕਰਕੇ ਮਜਬੂਰੀ ਕਰਕੇ ਸਾਨੂੰ ਇਹਨਾਂ ਨੂੰ ਵਾਹੀਕਲ ਦੇਣਾ ਪੈਂਦਾ ਹੈ, ਤਾਂ ਉਸ ਦਾ ਕੀ ਹੱਲ ਕੱਢਿਆ ਗਿਆ?
ਦੇਖੋ, ਬੱਚੇ ਆਉਂਦੇ ਨੇ, ਠੀਕ ਹੈ, ਵਹੀਕਲ ਦੇਣਾ ਪੈਂਦਾ, ਪਰ ਬੱਚੇ ਜਿਹੜੇ ਨੇ, ਬੱਚੇ ਬੱਚੇ ਹੀ ਨੇ। ਇਹਨਾਂ ਦੇ ਵਿੱਚ ਕਮਿਊਨਿਟੀ ਘੱਟ ਹੁੰਦੀ ਹੈ, ਜ਼ਿਆਦਾ ਘੱਟ ਹੋਣ ਕਰਕੇ ਜਿਹੜਾ ਐਕਸੀਡੈਂਟ ਦਾ ਕਾਰਨ ਹੁੰਦਾ ਹੈ। ਇਸ ਚੀਜ਼ ਨੂੰ ਵੇਖ ਕੇ ਘਬਰਾ ਜਾਣਾ, ਘਬਰਾ ਕੇ ਐਕਸੀਡੈਂਟ ਹੋ ਜਾਣਾ। ਬਾਕੀ ਹੁਣ ਅਸੀਂ ਇਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਨੇ, ਮੈਂ ਉਹਨਾਂ ਦੇ ਨਾਲ, ਪੇਰੈਂਟਸ ਨਾਲ ਵੀ ਗੱਲ ਕਰਾਂਗੇ, ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਮੀਟਿੰਗਾਂ ਕਰਕੇ ਉਹਨਾਂ ਨੂੰ ਸਰਕਾਰਾਂ ਦੀਆਂ ਹਦਾਇਤਾਂ ਮਗਰ ਦੱਸ ਕੇ ਕਰਾਂਗੇ। ਕੋਸ਼ਿਸ਼ ਸਾਡੀ ਇਹੀ ਹੈ, ਪਰ ਸਾਨੂੰ ਜਿੱਥੇ ਤੱਕ ਉਮੀਦ ਹੈ ਵੀ ਇਹ ਰੂਲ ਵਧੀਆ ਤਰੀਕੇ ਨਾਲ ਲਾਗੂ ਹੋਵੇ।